ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ ਨੇੜਲੇ ਪਿੰਡ ਹਰਿਆਊ ਵਿਖੇ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ deputy commissioner Sangrur Sandeep Rishi, S S P Sartaj Singh Chahal, S D M Lehra Suba Singh, D S P Lehra Dapinderpal Singh Jeji, ਖੇਤੀਬਾੜੀ ਵਿਕਾਸ ਅਫਸਰ ਲਹਿਰਾ ਲਵਦੀਪ ਸਿੰਘ ਗਿੱਲ ਤੋਂ ਇਲਾਵਾ ਖੇਤੀਬਾੜੀ ਵਿਕਾਸ ਅਫਸਰ ਲਹਿਰਾ ਲਵਦੀਪ ਸਿੰਘ ਗਿੱਲ ਤੋਂ ਇਲਾਵਾ ਖੇਤੀਬਾੜੀ ਮਹਿਕਮੇ ਦੇ ਅਧਿਕਾਰੀਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਅੱਜ ਮੈਂ ਤੇ ਐਸਐਸਪੀ ਸਾਹਿਬ ਔਰ ਸਾਥ ਸਾਡੇ ਐਸਡੀਐਮ ਸਾਹਿਬ, ਡੀਐਸਪੀ ਸਾਹਿਬਾਨ, ਅ, ਖੇਤੀਬਾੜੀ ਮਹਿਕਮਾ, ਕੋਆਪਰੇਟਿਵ ਡਿਪਾਰਟਮੈਂਟ, ਸਾਰੇ ਅਸੀਂ ਇਕੱਠੇ ਹੋ ਕੇ ਅੱਜ ਵੱਖ-ਵੱਖ ਪਿੰਡਾਂ 'ਚ ਟੂਰ ਕਰ ਰਹੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਕਿਉਂਕਿ ਸਟਬਲ ਬਰਨਿੰਗ ਜਿਹੜੀ ਆ, ਪਰਾਲੀ ਨੂੰ ਅੱਗ ਲਾਉਣ ਦਾ ਜਿਹੜਾ ਹੈ, ਉਹ ਕਾਫੀ ਵੱਡੀ ਪ੍ਰੋਬਲਮ ਹੈ ਇੱਕ, ਜਿਹੜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਅ, ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਅੱਗ ਲਗਾਈ ਗਈ ਸੀ। ਤੋਂ ਲੋਕਾਂ ਨਾਲ ਗੱਲਬਾਤ ਕਰਕੇ ਵੀ ਇਹਨਾਂ ਦੀ ਕੀ ਮੁਸ਼ਕਲਾਂ ਨੇ, ਕਿਉਂ ਲਗਾਉਣੀ ਹੈ, ਕੀ ਇਹਨਾਂ ਨੂੰ ਅਸੀਂ ਫੈਸਿਲਿਟੀ ਦੇ ਸਕਦੇ ਹਾਂ ਜਿਹਦੇ ਨਾਲ ਇਹ ਲਗਾਉਣਾ ਬੰਦ ਕਰ ਦੇਣ। ਸਾਡੇ ਕੋਲ ਮਸ਼ੀਨਰੀ ਕਾਫੀ ਵੱਡੀ ਗਿਣਤੀ ਵਿੱਚ ਹੈ, ਉਹਨਾਂ ਨੂੰ ਇਹਨਾਂ ਦੇ ਨਾਲ ਟਾਈ ਅਪ ਕਰਨਾ, ਅਰੇਂਜ ਕਰਨਾ ਕਿ ਮਸ਼ੀਨਰੀ ਰਾਈਟ ਟਾਈਮ ਉੱਤੇ ਰਾਈਟ ਬੰਦੇ ਕੋਲ ਪਹੁੰਚ ਜਾਏ, ਉਹ ਸਾਰੀ ਚੀਜ਼ਾਂ ਨੂੰ ਵਿਚਾਰ ਕਰਨ ਦੇ ਲਈ ਅੱਜ ਅਸੀਂ ਇਕੱਠੇ ਹੋਏ ਹਾਂ, ਵੱਖ-ਵੱਖ ਪਿੰਡਾਂ ਵਿੱਚ ਗਏ ਹਾਂ। ਔਰ ਮੇਨਲੀ ਇਹੋ ਹੀ ਹੈ ਕਿ ਕਿਸਾਨ ਨੂੰ ਇਹ ਹੁੰਦਾ ਹੈ ਕਿ ਮੈਨੂੰ ਮਸ਼ੀਨਰੀ ਮਿਲ ਜੇ ਔਰ ਮਸ਼ੀਨਰੀ ਦੇ ਨਾਲ ਮੇਰਾ ਖੇਤ ਹੈ ਸਮੇਂ ਸਿਰ ਖਾਲੀ ਹੋ ਜਾਏ। ਉਹ ਅੱਜ ਅਸੀਂ ਸਾਰੇ ਇਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ ਆ ਔਰ ਸਾਰੇ ਸਿਹਤ ਮਹਿਕਮੇ ਇੱਥੇ ਸੀ। ਅਸੀਂ ਇੰਸ਼ੋਰ ਕਰਾਂਗੇ ਕਿ ਇਹਨਾਂ ਨੂੰ ਸਮੇਂ ਸਿਰ ਮਸ਼ੀਨਰੀ ਮਿਲੇ ਔਰ ਸਮੇਂ ਸਿਰ ਆਪਣੀ ਜਿਹੜੀ ਅ, ਪਰਾਲੀ ਆ, ਉਹਦੀ ਸੰਭਾਲ ਇਨ ਸਿਟੂ ਕਰ ਲੈਣ।
ਕਿਸਾਨ ਤਰ੍ਹਾਂ ਦੇ ਪ੍ਰਬੰਧ ਜਿਹੜੇ ਆਪਾਂ
ਉਹ ਉਹਦੇ ਲਈ ਬੇਸਿਕਲੀ ਜਿਹੜੀ ਇੱਥੇ ਬੇਲਰਸ ਨੇ, ਬੇਲਰ ਵਾਲੇ ਜਿਹੜੇ, ਉਹਨਾਂ ਨਾਲ ਅੱਜ ਮੀਟਿੰਗ ਕੀਤੀ ਅਸੀਂ ਚੰਡ ਤੇ ਸੰਗਰੂਰ ਦੇ ਵਿੱਚ। ਉਹ ਬੇਲਰਸ ਜਿਹੜੇ ਨੇ, ਉਹਨਾਂ ਕੋਲ ਕਈ ਵਾਰੀ ਅੱਗੇ ਫਰਦਰ ਜਿਹੜੀ ਕੰਪਨੀ ਜਿਹਨੇ ਪਰਚੇਜ਼ ਕਰਨੀ ਹੁੰਦੀ ਹੈ, ਬੇਲਸ ਪਰਚੇਜ਼ ਕਰਨੀ ਹੈ, ਉਹ ਕਈ ਵਾਰੀ ਨਹੀਂ ਅਵੇਲੇਬਲ ਹੁੰਦੀ ਉਸ ਵੇਲੇ। ਤਾਂ ਉਹਨਾਂ ਲਈ ਅਸੀਂ ਤਕਰੀਬਨ ਸੌ ਏਕੜ ਜ਼ਮੀਨ ਜਿਹੜੀ ਹੈ ਪੂਰੇ ਸੰਗਰੂਰ ਡਿਸਟ੍ਰਿਕਟ ਵਿੱਚ ਆਇਡੈਂਟੀਫਾਈ ਕੀਤੀ ਹੈ, ਜਿੱਥੇ ਟੈਂਪਰੇਰੀ ਸਟੋਰੇਜ ਉਹਨਾਂ ਲਈ ਬਣਾ ਦਿੱਤੀ ਜਾਏਗੀ। ਪੰਚਾਇਤੀ ਜ਼ਮੀਨ ਆ, ਵਾਹੀ ਵਾਹੀ ਲਈ ਨਹੀਂ ਯੂਜ਼ ਹੋ ਰਹੀ, ਖਾਲੀ ਜਗ੍ਹਾ ਪਈ ਹੋਈ ਆ। ਉਹ ਜਗ੍ਹਾ ਜਿਹੜੀਆਂ ਅਸੀਂ ਉਹਨਾਂ ਨੂੰ ਦੇ ਦੇਵਾਂਗੇ ਤਾਂ ਕਿ ਉੱਥੇ ਆਪਣਾ ਟੈਂਪਰੇਰੀ ਬੇਲ ਸਟੋਰ ਕਰ ਲੈਣ ਔਰ ਕਿਸਾਨ ਦਾ ਖੇਤ ਖਾਲੀ ਹੋ ਜਾਏ।
ਡੀਸੀ ਡੀਸੀ ਸਾਹਿਬ ਤੇ ਮੈਂ ਸਵੇਰ ਤੋਂ ਅ, ਕਾਫੀ ਪਿੰਡਾਂ ਦੇ ਵਿੱਚ ਦੌਰਾ ਕਰ ਚੁੱਕੇ ਹਾਂ ਤੇ ਅਸੀਂ ਉਹੀ ਪਿੰਡਾਂ 'ਚ ਪਹਿਲਾਂ ਜਾ ਰਹੇ ਹਾਂ ਜਿੱਥੇ ਪਿਛਲੇ ਸਾਲ ਪਰਾਲੀ ਸਾੜਨ ਦੀ ਘਟਨਾਵਾਂ ਵੱਧ ਸੀ। ਅ, ਹਰ ਪਾਸੇ ਸਾਨੂੰ ਕਿਸਾਨ ਵੀਰਾਂ ਤੋਂ ਬੜਾ ਚੰਗਾ ਸਹਿਯੋਗ ਮਿਲ ਰਿਹਾ ਹੈ, ਬੜਾ ਚੰਗਾ ਰਿਸਪਾਂਸ ਮਿਲ ਰਿਹਾ ਹੈ। ਇਹਨਾਂ ਦੀ ਜਿਹੜੀ ਜੈਨੂਇਨ ਸਮੱਸਿਆਵਾਂ ਨੇ, ਉਹਨਾਂ ਦੇ ਬਾਰੇ ਉਹ ਸਾਨੂੰ ਅ, ਦੱਸ ਰਹੇ ਨੇ ਤੇ ਡੀਸੀ ਸਾਹਿਬ ਤੇ ਖੇਤੀਬਾੜੀ ਜਿਹੜਾ ਮਹਿਕਮਾ ਹੈ ਤੇ ਅਸੀਂ ਵੀ ਸਾਰੇ ਮਿਲ ਕੇ ਉਸ ਦਾ ਜੋ ਵੀ ਅੱਛੀ ਤਰ੍ਹਾਂ ਹੱਲ ਕਰ ਸਕਦੇ ਹਾਂ, ਉਸ ਦੇ ਬਾਰੇ ਉਹਨਾਂ ਨਾਲ ਮੁਖਾਤਬ ਵੀ ਹੋ ਰਹੇ ਹਾਂ।
ਕੀ ਨਾਮ ਹੈ ਜੀ?
ਕਰਨੈਲ ਕੌਰ ਮੇਰਾ ਨਾਮ ਹੈ, ਪਿੰਡ ਮੇਰਾ ਹਰਿਆਊ ਹੈ। ਬੀਕੇਯੂ ਏਕਤਾ ਆਜ਼ਾਦ ਦੀ ਲਹਿਰਾ ਮੂਨਕ ਦੀ ਬਲਾਕ ਆਗੂ ਆ। ਦੇਖੋ ਭਰਾਵੋ, ਇਹ ਕਹੀ ਤਾਂ ਜਾਂਦੇ ਨੇ ਪਰਾਲੀ ਫੂਕੋ ਨਾ। ਅਸੀਂ ਪਰਾਲੀ ਦਾ ਹੱਲ ਕੀ ਕਰੀਏ, ਕੀ ਕਰਨ ਸਾਡੇ ਕਿਸਾਨ? ਜੇ ਪਰਾਲੀ ਵਿੱਚ ਵਾਹੁੰਦੇ ਆ ਤਾਂ ਕੱਲ ਨੂੰ ਕਣਕ ਨੂੰ ਕੀੜਾ ਪੈ ਜਾਂਦਾ ਹੈ। ਅੱਛਾ, ਪਰਾਲੀ ਵਾਲਾ ਤਾਂ ਸਰਕਾਰਾਂ ਨੂੰ ਧੂੰਆਂ ਦਿਸ ਗਿਆ, ਇੱਕ ਮਹੀਨੇ ਦਾ ਧੂੰਆਂ ਹੁੰਦਾ ਹੈ, ਨਾਲੇ ਮੱਛਰ ਨੂੰ ਹਟਾਉਂਦਾ ਹੈ, ਨਾਲੇ ਆਪਾਂ ਨੂੰ ਆਕਸੀਜਨ ਦਿੰਦਾ ਹੈ, ਇੱਕ ਦਵਾਈ ਹੈ।
ਜਿਹੜਾ ਫੈਕਟਰੀਆਂ ਦਾ ਧੂੰਆਂ ਹੈ, ਸਰਕਾਰ ਪੂਰਾ ਸਾਲ ਕਰਦੀ ਹੈ, ਉਹ ਧੂੰਆਂ ਇਹਨਾਂ ਨੂੰ ਕਿਉਂ ਨਹੀਂ ਦਿਸਦਾ? ਇੰਨਾ ਗੰਦਾ ਧੂੰਆਂ ਹੈ, ਲੋਕਾਂ ਨੂੰ ਕੈਮੀਕਲ ਵਾਲਾ ਧੂੰਆਂ ਕੈਂਸਰ ਵਰਗੀਆਂ ਬਿਮਾਰੀਆਂ ਲਾਉਂਦਾ ਹੈ। ਉਹ ਵੀ ਤਾਂ ਬੰਦ ਕਰੀਆਂ ਜਾਣ ਜੇ ਸਾਡਾ ਧੂੰਆਂ ਬੰਦ ਕਰਾਉਣਾ।
ਕਹਿਣਾ ਕਿ ਸਾਡੇ ਪਿਛਲੇ ਸਾਲ ਤੋਂ ਪਿਛਲੇ ਸਾਲ ਸਾਡੇ ਪਿੰਡ ਵਿੱਚ ਸਟੋਰ ਕੀਤੀ ਸੀ ਇਹਨਾਂ ਨੇ, ਵਰਾਇਓ ਕੰਪਨੀ ਨੇ ਪਰਾਲੀ। ਪਿਛਲੇ ਸਾਲ ਉਹਨਾਂ ਨੇ ਇੱਥੇ ਨਹੀਂ ਸਟੈਂਡ ਬਣਾਇਆ ਕੋਈ ਪਰਾਲੀ ਰੱਖਣ ਦਾ, ਤੇ ਉਹਦੇ ਕਰਕੇ ਸਾਡੇ ਤੋਂ ਉੱਨੀ ਕਿਲੋਮੀਟਰ ਦਾ ਜਿਹੜਾ ਫਰਕ ਹੈਗਾ ਖੰਡੇਬਾਦ ਫੈਕਟਰੀ ਦਾ, ਇਸ ਕਰਕੇ ਉਹ ਸਾਡੇ ਤੱਕ ਤਾਂ ਪਹੁੰਚਦੀ ਨਹੀਂ। ਜਿਹੜੇ ਨੇੜਲੇ ਪਿੰਡ ਨੇ ਉਹਨਾਂ ਨੂੰ ਨੇੜੋਂ ਖਰਚਾ ਘੱਟ ਪੈਂਦਾ, ਉਹਨਾਂ ਉਹਨਾਂ ਚੋਂ ਇਕੱਠੀ ਕਰਕੇ ਮੁੜ ਜਾਂਦੇ ਆ। ਸਾਡੇ ਦੋ ਤਿੰਨ ਪਿੰਡ ਜਿਵੇਂ ਰੱਤਾ ਖੇੜਾ, ਫਲੇੜਾ, ਹਰਿਆਊ ਹੈ ਤੇ ਰਸਕੇ ਪਿੰਡਾਂ 'ਚ ਉਹ ਪਹੁੰਚਦੇ ਨਹੀਂ ਗੇ। ਅਸੀਂ ਅੱਜ ਵੀ ਡੀਸੀ ਸਾਹਿਬ ਨੂੰ ਇਹੀ ਸਵਾਲ ਕੀਤਾ ਵੀ ਸਾਡੇ ਤੋਂ ਨੇੜੇ ਤੋਂ ਨੇੜੇ ਉਹਨਾਂ ਨੂੰ ਵੱਧ ਤੋਂ ਵੱਧ ਆਪਣਾ ਸਾਡੇ ਪਿੰਡਾਂ ਦਾ ਜਿਹੜਾ ਉਹ ਇੱਥੇ ਇਕੱਠੀ ਕਰਨ ਦਾ ਪਰਾਲੀ ਇੱਥੇ ਹੀ ਇੰਤਜ਼ਾਮ ਕਰਿਆ ਜਾਵੇ।
ਦੇਵ ਸਿੰਘ।
ਬਲਦੇਵ ਸਿੰਘ ਜੀ, ਅੱਜ ਐਸਐਸਪੀ ਡੀਸੀ ਸਾਹਿਬ ਆਏ ਨੇ ਵੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ।
ਹਾਂ, ਨਹੀਂ ਲਾਂਦੇ।
ਕੀ ਕਿਸ ਤਰ੍ਹਾਂ ਦਾ ਚਾਹੁੰਦੇ ਹੋ ਤੁਸੀਂ ਵੀ ਕਿਹੜੀਆਂ ਕਿਹੜੀਆਂ ਕਮੀਆਂ ਤੁਹਾਨੂੰ ਪਹਿਲਾਂ ਪਾਈਆਂ ਗਈਆਂ ਸੀ, ਹੁਣ ਕੀ ਕਹਿ ਕਹਿ ਕੇ ਗਏ ਨੇ ਤੁਹਾਨੂੰ?
ਜਦ ਬਸ ਮਸ਼ੀਨਾਂ ਚਾਹੀਦੀਆਂ ਨੇ ਸਾਨੂੰ ਦੋ ਤਿੰਨ, ਵੱਢਣ ਵਾਲੀਆਂ ਤੇ ਚੱਕਣ ਵਾਲੀਆਂ। ਅਸੀਂ ਜਮਾਂ ਹੀ ਨਹੀਂ ਕਰਦੇ ਕੁਛ।
ਮੇਰਾ ਨਾਮ ਵਾਸਦੇਵ ਹੈ ਸਰ। ਮੈਂ ਇੱਕ ਬਹੁਤ ਸਾਲਾਂ ਤੋਂ ਖੇਤੀ ਕਰ ਰਿਹਾ ਹਾਂ, ਮਤਲਬ ਕਿ ਖੁਦ, ਤੇ ਮੈਂ ਬਿਨਾਂ ਅੱਗ ਲਾਏ ਖੇਤੀ ਕਰ ਰਿਹਾ। ਸੋ ਅੱਜ ਇੱਥੇ ਆਏ, ਪ੍ਰਸ਼ਾਸਨ ਪੂਰਾ ਆਇਆ ਤੇ ਅਸੀਂ ਬਹੁਤ ਵਧੀਆ ਗੱਲ ਲੱਗੀ ਵੀ ਪ੍ਰਸ਼ਾਸਨ ਖੁਦ ਚੱਲ ਕੇ ਅੱਜ ਲੋਕਾਂ ਤੱਕ ਪਹੁੰਚਿਆ। ਉਹਨਾਂ ਸਾਨੂੰ ਸਾਰੇ ਲੋਕਾਂ ਨੂੰ ਗਾਈਡ ਕੀਤਾ ਵੀ ਘੱਟ ਤੋਂ ਘੱਟ ਜਿਹੜੇ ਪਰਾਲੀ ਨੂੰ ਅੱਗ ਲਾਈ ਜਾਵੇ, ਤੇ ਨਾਲ ਨਾਲ ਇੱਕ ਵਿਸ਼ਵਾਸ ਵੀ ਦਵਾਇਆ ਉਹਨਾਂ ਸਾਨੂੰ ਕਿ ਅਸੀਂ ਤੁਹਾਡੇ ਲਈ ਜੋ ਵੀ ਤੁਹਾਡੀਆਂ ਮਤਲਬ ਮਸ਼ੀਨਰੀ ਦੀ ਰਿਕੁਆਇਰਮੈਂਟ ਹੈ ਜਾਂ ਅਦਰ ਕੋਈ ਵੀ ਸਾਨੂੰ ਹੈਗੀ ਹੈ, ਜਿਵੇਂ ਸਟੋਰੇਜ ਦੀ ਸਮੱਸਿਆ ਪਿੱਛੇ ਸਾਨੂੰ ਰਹੀ, ਪਿਛਲੀ ਵਾਰ ਕੱਟ ਮਤਲਬ ਕੱਟ ਤਾਂ ਹੋ ਗਿਆ ਜਿੱਥੇ ਬ੍ਰੇਕਰ ਵੀ ਆ ਗਿਆ ਸੀ, ਪਰ ਬਾਅਦ ਵਿੱਚ ਉਹ ਕੱਟ ਗੱਠਾਂ ਬਣਾਉਣ ਵਾਲੇ ਨਹੀਂ ਆਏ ਸੀ, ਜਵਾਬ ਦੇ ਗਏ ਸੀ। ਸੋ ਇਸ ਵਾਰ ਸਾਨੂੰ ਸ਼ੋਰ ਕਰਕੇ ਗਏ ਨੇ ਸਾਹਿਬ ਵੀ ਅਸੀਂ ਤੁਹਾਡੀਆਂ ਗੱਠਾਂ ਵੀ ਬਣਵਾਵਾਂਗੇ ਤੇ ਚੱਕਾਂਗੇ ਵੀ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਦਾ ਪੂਰਾ ਧੰਨਵਾਦ।